ਹੈਲੋ, ਹਾਂਜੀ ਜੀ, ਕੀ ਹਾਲ ਚਾਲ ਦੋਸਤੋ? ਤੋ ਠੀਕ ਠਾਕ ਜੋ? ਹਾਂਜੀ, ਆ ਜਾਓ।
ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਚਾਲ ਨੇ ਤੁਹਾਡੇ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਪਿੰਡਾਂ ਵਾਲਿਆਂ ਵਾਸਤੇ ਇੱਕ ਹੋਰ ਪ੍ਰੋਜੈਕਟ ਲੈ ਕੇ ਆਏ ਸੀਗੇ, ਜੋ ਕਿ ਲਗਭਗ ਇਕੱਤੀ ਬਾਈ ਚਾਲੀ ਦੇ ਵਿੱਚ ਬਣਿਆ ਹੋਇਆ ਹੈ। ਬਹੁਤ ਸੋਹਣਾ ਡਿਜ਼ਾਈਨ ਹੈ, ਕਲਾਸਿਕ ਦੇ ਵਿੱਚ ਡਿਜ਼ਾਈਨ ਹੈਗਾ। ਤੇ ਆਪਾਂ ਖੜੇ ਸੀਗੇ ਪਿੰਡ ਬਹਾਦਰਪੁਰ, ਜ਼ਿਲ੍ਹਾ ਮਾਨਸਾ। ਆਜੋ ਜੀ, ਜਿਹੜੀ ਕੋਈ ਅੰਦਰਲੀ ਡਿਟੇਲ ਹੈ ਮਕਾਨ ਦੀ, ਉਹ ਆਪਾਂ ਤੁਹਾਨੂੰ ਕਰਾਉਣੇ ਆ ਜਾਣੂ। ਆਜੋ ਜੀ ਇੱਧਰ। ਆ ਲਓ ਜੀ, ਸਟਾਰਟਿੰਗ ਦੇ ਵਿੱਚ ਹੀ ਆ ਗਿਆ ਕਾਰ ਪੋਰਚ। ਕਾਰ ਪੋਰਚ ਦੇ ਵਿੱਚ ਪੱਥਰ ਪੁੱਥਰ ਲਾ ਕੇ ਵਧੀਆ ਜਮਾਂ, ਤੁਸੀਂ ਜਿਵੇਂ ਦੇਖ ਸਕਦੇ ਹੋ ਵੀ ਪੂਰੀ ਗੱਲ ਬਣਾ ਰੱਖੀ ਆ। ਖੇਤਾਂ ਦੇ ਵਿੱਚ ਇਹ ਜਿਹੜੀ ਕੋਠੀ ਇਹ ਬਣੀ ਹੋਈ ਆ, ਅਹ ਤਕਰੀਬਨ ਬਾਰਾਂ ਬਾਏ ਵੀਹ ਦੇ ਲਗਭਗ ਜਿਹੜਾ ਹੈਗਾ ਹੈਗਾ ਇਹ ਕਾਰ ਪੋਰਚ ਆ ਗਿਆ। ਬਾਕੀ ਅੰਦਰਲੀ ਜਾਣਕਾਰੀ ਆਜੋ ਤੁਹਾਨੂੰ ਅੰਦਰ ਚੱਲ ਕੇ ਦਿੰਨੇ ਆਪਾਂ। ਇਹ ਲਓ ਜੀ, ਇਹ ਆ ਗਈ ਲੋਬੀ। ਲੋਬੀ ਵੀ ਵਧੀਆ ਖੁੱਲੀ ਬਣੀ ਹੋਈ ਆ। ਇਹ ਹੈਗੀ ਹੈ ਲਗਭਗ ਬਾਰਾਂ ਬਾਏ ਬਾਈ ਦੇ ਵਿੱਚ ਜਿਹੜੀ ਲੋਬੀ ਬਹੁਤ ਖੁੱਲੀ ਬਣੀ ਹੋਈ ਹੈ। ਤੇ ਪੱਥਰ ਦਾ ਕੰਮ ਬਾਈ ਉਹਨਾਂ ਨੇ ਜਮਾਂ ਕਰ ਰੱਖਿਆ ਇੱਕ ਨੰਬਰ। ਜਿਵੇਂ ਤੁਸੀਂ ਆਹ ਮਾਰਬਲ ਦੇਖ ਸਕਦੇ ਹੋ ਪੌੜੀਆਂ ਦੇ ਉੱਪਰ ਬਹੁਤ ਸੋਹਣਾ ਮਾਰਬਲ ਲੱਗਿਆ ਹੋਇਆ ਹੈਗਾ। ਮਿਸਤਰੀ ਨਾਲ ਵੀ ਤੁਹਾਡੀ ਗੱਲਬਾਤ ਆਪਾਂ ਕਰਾਵਾਂਗੇ। ਮਿਸਤਰੀ ਵੀ ਅੱਜ ਜਿਹੜੇ ਪਹੁੰਚੇ ਹੋਏ ਨੇ ਆਪਣੇ ਕੋਲੇ। ਤੇ ਆਹ ਆ ਗਈ ਜੀ ਨਾਲ ਲੱਗਦੀ ਰਸੋਈ। ਇੱਧਰ ਰਸੋਈ ਦੇ ਵਿੱਚ ਵੀ ਜਿਹੜਾ ਟਾਇਲ ਵਗੈਰਾ ਦਾ ਕੰਮ ਹੈਗਾ, ਸੈਲਫਾਂ ਦਾ ਤਕਰੀਬਨ A to Z complete ਹੋਇਆ ਪਿਆ ਹੈਗਾ। ਤੇ ਇਸ ਤੋਂ ਨਾਲ ਲੱਗਦੇ ਇਹਦੇ ਵਿੱਚ ਆ ਗਏ ਜੀ ਚਾਰ ਰੂਮ ਨੇ। ਇਹ ਰੂਮ ਆ ਗਿਆ, ਸਟੋਰ ਦਾ ਕੰਮ ਵੀ ਲੈ ਰਹੇ ਤੇ ਰੂਮ ਵੀ ਹੈਗਾ ਗਾ। ਤਕਰੀਬਨ ਇਹ ਬਾਰਾਂ ਬਾਈ ਬਾਰਾਂ ਦੇ ਲਗਭਗ ਹੈਗਾ ਗਾ ਜਿਹੜਾ ਰੂਮ ਹੈ ਜੀ। ਉਸ ਤੋਂ ਬਾਅਦ ਦੇ ਵਿੱਚ ਆਪਾਂ ਇੱਕ ਇਧਰਲੇ ਪਾਸੇ ਆ ਗਿਆ ਬੈੱਡਰੂਮ ਜੀ। ਇਹ ਲਓ, ਬਾਰਾਂ ਬਾਈ ਬਾਰਾਂ ਦਾ ਬੈੱਡਰੂਮ ਇਹ ਆ ਗਿਆ ਜੀ। ਇਹਦੇ ਨਾਲ ਹੀ ਇੱਧਰ ਅਟੈਚ ਟਾਇਲਟ, ਫਲਸ਼ ਬਾਥਰੂਮ ਇਹ ਵੀ ਨਾਲ ਅਟੈਚ ਕੀਤੇ ਹੋਏ ਨੇ। ਤੇ ਉਸ ਤੋਂ ਬਾਅਦ ਦੇ ਵਿੱਚ ਆਪਾਂ ਤੁਹਾਨੂੰ ਦਿਖਾਉਣੇ ਆ ਡਰਾਇੰਗ ਰੂਮ, ਤੇ ਨਾਲ ਉਹਦੇ ਇੱਕ ਕਮਰਾ ਹੋਰ ਹੈਗਾ। ਇੱਧਰ ਦਿਖਾਓ ਜੀ, ਇਹ ਆ ਗਿਆ ਡਰਾਇੰਗ ਰੂਮ ਬਾਰਾਂ ਬਾਈ ਬਾਰਾਂ ਦਾ। ਤੇ ਤਕਰੀਬਨ ਸਤਾਰਾਂ ਅਠਾਰਾਂ ਸੌ ਫੁੱਟ ਜਿਹੜਾ ਏਰੀਆ ਹੈਗਾ ਉਹ ਕਵਰ ਕੀਤਾ ਹੋਇਆ ਹੈਗਾ ਇਹ ਕੋਠੀ ਦੇ ਵਿੱਚ। ਬਹੁਤ ਸੋਹਣੀ ਡਿਜ਼ਾਈਨਿੰਗ ਕੀਤੀ ਹੋਈ ਆ। ਤੇ ਬਾਕੀ ਆਪਾਂ ਬਾਈ ਦੇ ਨਾਲ ਕਰਾਵਾਂਗੇ ਗੱਲਬਾਤ ਤੁਹਾਡੀ। ਜਿਵੇਂ ਕਿ ਮਿੱਤਰੋ ਤੁਸੀਂ ਦੇਖ ਸਕਦੇ ਹੋ ਵੀ ਸਤਾਰਾਂ ਅਠਾਰਾਂ ਸੌ ਫੁੱਟ ਏਰੀਆ ਦੇ ਵਿੱਚ ਹੇਠਲੇ ਪਾਸੇ ਚਾਰ ਰੂਮ ਰੱਖਣੇ, ਮਤਲਬ ਲੱਗਦਾ ਬਹੁਤ ਵਧੀਆ ਜਿਹੜੀ ਇਹਨਾਂ ਨੇ ਹੈਗੀ ਹੈਗੀ ਪਲੈਨਿੰਗ ਕੀਤੀ ਹੈਗੀ। ਤੇ ਬਾਕੀ ਜਿਹੜੀ ਕੋਈ ਮਕਾਨ ਦਾ ਨਕਸ਼ਾ ਹੈਗਾ, ਕਿੱਥੋਂ ਬਣਵਾਇਆ ਇਹ, ਕਿਵੇਂ ਬਣਿਆ ਹੈਗਾ, ਉਹ ਆਪਾਂ ਮਕਾਨ ਮਾਲਕਾਂ ਦੇ ਨਾਲ ਕਰਾਂਗੇ ਗੱਲਬਾਤ। ਤੇ ਜਿਹੜਾ ਇਹ ਕਮਰਾ ਤੁਸੀਂ ਖੜੇ ਹੋ, ਤਕਰੀਬਨ ਇਹ ਦਸ ਬਾਏ ਬਾਰਾਂ ਦਾ ਕਮਰਾ ਇਹ ਹੈਗਾ। ਤੇ ਉੱਪਰਲਾ ਜਿਹੜੀ ਉੱਪਰਲੀ ਜਾਣਕਾਰੀ ਹੈ, ਆਜੋ ਆਪਾਂ ਉੱਪਰ ਚੱਲਦੇ ਹਾਂ, ਉੱਥੇ ਦਿਖਾਉਣੇ ਆ ਤੁਹਾਨੂੰ ਕੀ ਕੁਛ ਹੈ। ਆਜੋ। ਉੱਪਰਲੇ ਪਾਸੇ ਤੁਸੀਂ ਦੇਖ ਸਕਦੇ ਹੋ, ਜਿਵੇਂ ਇੱਥੇ ਇੱਕ ਲੋਬੀ ਵਗੈਰਾ ਹੀ ਕਹਿ ਸਕਦੇ ਆਪਾਂ ਇਹਨੂੰ, ਗ੍ਰਿਲ ਲੱਗਣੀ ਬਾਕੀ ਹੈ। ਗ੍ਰਿਲ ਲੱਗ ਕੇ ਇੱਥੇ ਵੀ ਪੱਥਰ ਦਾ ਕੰਮ ਹੈ ਜਿਹੜਾ ਵਧੀਆ ਹੋਇਆ ਹੋਇਆ ਹੈਗਾ। ਪੱਥਰ ਲਾ ਕੇ ਇੱਥੇ ਕਵਰ ਕੀਤਾ ਹੋਇਆ ਇਹਨਾਂ ਨੇ ਏਰੀਆ, ਤੇ ਨਾਲੇ ਦਾ ਸਟੇਅਰ ਕਵਰ ਹੋ ਗਿਆ ਉੱਪਰੋਂ, ਤੇ ਵਧੀਆ ਗੱਲਬਾਤ ਬਣ ਗਈ ਇੱਥੇ ਵੀ। ਆ ਜਾਓ ਜੀ ਹੁਣ ਬਾਹਰਲੇ ਪਾਸੇ।
ਜਿਵੇਂ ਤੁਸੀਂ ਦੇਖਿਆ ਵੀ ਜਿਹੜਾ ਉੱਪਰਲਾ ਸੀਗਾ ਇਹ ਰੂਮ, ਤੁਸੀਂ ਦੇਖ ਰਹੇ ਹੋ ਜਿਵੇਂ ਇੱਕ ਤਰ੍ਹਾਂ ਦਾ ਰੂਮ ਹੀ ਲੱਗ ਰਿਹਾ ਹੈਗਾ ਵੈਸੇ ਤਾਂ। ਇਹ ਇਹਨਾਂ ਨੇ ਮਮਟੀ ਛੱਤੀ ਹੈ ਪੂਰੀ ਕੱਲੀ ਉੱਪਰ, ਪੌੜੀਆਂ ਸੀ, ਸਟੇਅਰ ਸੀ, ਉਹ ਛੱਤ ਲੀਆਂ। ਤੇ ਬਾਕੀ ਜਿਹੜੀ ਕੋਈ ਇਹ ਮਕਾਨ ਦੀ ਜਾਣਕਾਰੀ ਹੈ, ਫੁੱਲ ਡਿਟੇਲ ਹੈ, ਉਹ ਆਪਾਂ ਤੁਹਾਡੀ ਮਕਾਨ ਮਾਲਕਾਂ ਦੇ ਨਾਲ ਕਰਾਉਣਾ ਗੱਲਬਾਤ। ਆਜੋ ਜੀ। ਕੀ ਹਾਲ ਚਾਲ ਨੇ ਜੀ? ਸਤਿ ਸ਼੍ਰੀ ਅਕਾਲ। ਹੱਥ ਮਿਲਾਓ। ਹੈਲੋ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਨੇ ਬਾਈ ਜੀ?
ਵਧੀਆ ਬਾਈ, ਵਧੀਆ ਜਮਾਂ।
ਠੀਕ ਠਾਕ ਹੋ?
ਹਾਂ, ਵਧੀਆ ਬਾਈ।
ਅੱਛਾ, ਹੋਰ ਠੀਕ ਠਾਕ ਬਾਈ?
ਹਾਂ।
ਤੇ ਬਾਈ ਮਕਾਨ ਦਾ ਨਕਸ਼ਾ ਮੈਨੂੰ ਲੱਗਦਾ ਬਹੁਤ ਸੋਹਣਾ ਬਣਿਆ ਹੈਗਾ, ਲੁੱਕ ਸਾਨੂੰ ਲੱਗੀ ਵੀ ਬਹੁਤ ਵਧੀਆ ਹੈ ਤੇ ਕਲਾਸਿਕ ਟਾਈਪ ਦੇ ਵਿੱਚ ਬਣਾਇਆ ਹੈਗਾ ਤੁਸੀਂ, ਜਾਲੀਆਂ ਜੂਲੀਆਂ ਨਾ ਬਹੁਤ ਸਾਰਾ ਕਰਾ ਰੱਖਿਆ ਹੈਗਾ।
ਹੂੰ।
ਤੇ ਨਕਸ਼ੇ ਦੀ ਗੱਲ ਕਰੀ ਬਾਈ, ਕਿੱਥੋਂ ਬਣਵਾਇਆ ਇਹ?
ਨਕਸ਼ਾ ਵੀਰੇ ਅਸੀਂ ਆਪ ਹੀ ਬਣਾਇਆਗਾ, ਇੱਕ ਮੈਂ ਤੀ, ਇੱਕ ਜਿਹੜਾ ਮਿਸਤਰੀ ਨੇ, ਹਾਂ, ਜਿਹੜੇ ਮਿਸਤਰੀ ਨੇ ਕੰਮ ਕਰਿਆ ਨਾ, ਆਰਕੀਟੈਕਟ ਨੇ ਬਣਾਇਆਗਾ।
ਆਪ ਬਣਾਇਆ ਤੁਸੀਂ? ਆਰਕੀਟੈਕਟ ਤੋਂ ਨਹੀਂ ਬਣਵਾਇਆ? ਅੱਛਾ ਜੀ, ਜਮੀ ਕਮਾਲ ਕੀਤੀ ਹੋਈ ਹੈ ਫਿਰ ਤਾਂ।
ਬਸ ਐਂ ਸੀਗਾ, ਮੈਂ ਕਿਹਾ ਚੱਲ ਯਾਰ ਆਰਕੀਟੈਕਟ ਤਾਂ ਸਾਰੀ ਬਣਾਉਂਦੇ ਨੇ, ਆਪਾਂ ਆਪ ਬਣਾਈਏ।
ਹਾਂ, ਅੱਛਾ ਆਪ ਬਣਾਇਆ। ਫਿਰ ਪਹਿਲੀ ਵਾਰ ਚ ਫਾਈਨਲ ਹੋ ਗਿਆ?
ਹਾਂ। ਨਾ ਹੋਇਆ ਤਾਂ ਦੂਜੀ ਤੀਜੀ ਵਾਰ ਚ ਹੈਗਾ, ਪਰ ਉਹ ਨਿਉ ਨਾ ਨਹੀਂ ਅਸੀਂ ਨਹੀਂ ਵੀ ਕੋਈ ਵੀ ਮੰਨ ਲੈ ਵੀ ਭਰ ਕੇ ਢੇੜੀ ਹੈਗੀ ਚੱਲ।
ਦੂਜੀ ਤੀਜੀ ਵਾਰ ਚ ਆਇਆ। ਅੱਛਾ,
ਹਾਂ, ਪਹਿਲਾਂ ਅਸੀਂ ਕਾਪੀ ਤੇ ਬਣਾ ਲਿਆ ਕਰੀਏ।
ਬਣਾ ਲਿਆ ਕਰੀਏ, ਢਾ ਲਿਆ ਕਰੀਏ।
ਹਾਂ, ਬਣਾ ਲਿਆ ਕਰੀਏ, ਢਾ ਲਿਆ ਕਰੀਏ ਵੀ ਜੇ ਸਾਨੂੰ ਫਿੱਟ ਜਿਹਾ ਲੱਗਿਆ ਵੀ ਆਹ ਫਿੱਟ ਲੱਗਿਆ।
ਅੱਛਾ, ਠੀਕ ਹੈ। ਅੱਛਾ, ਕਿੰਨਵੀਂ ਵਾਰ ਚ ਜਾ ਕੇ ਫਾਈਨਲ ਹੋਇਆ ਫਿਰ ਇਹ?
ਹਾਂ, ਤੀਜੀ ਵਾਰ ਚ।
ਤੀਜੀ ਵਾਰ ਚ।
ਹਾਂ।
ਫਿਰ ਵੀ ਛੇਤੀ ਸਫਲਤਾ ਮਿਲ ਗਈ ਤੁਹਾਨੂੰ, ਹਨਾ?
ਹਾਂ, ਛੇਤੀ ਮਿਲ ਗਈ। ਕਿਉਂ ਇੱਕ ਤਾਂ ਇਹ ਹੁੰਦਾ ਜੇ ਮੰਨ ਲੈ ਜੇ ਪਿੰਡ 'ਚ ਜਗ੍ਹਾ ਹੈਗੀ, ਉਹ ਤਾਂ ਲਿਮਟਿਡ ਹੁੰਦੀ ਹੈ ਨਾ ਵੀ ਇੰਨੇ ਦਾ ਪਲਾਟ ਇੰਨੇ ਦਾ ਹੈਗਾ।
ਹਾਂਜੀ, ਠੀਕ ਹੈ ਜੀ,
ਪੂਰੇ ਖੇਤ ਕਰਕੇ ਸਾਡੇ ਲਵੇ ਬਾਣ ਸੀਗਾ ਵੱਧ।
ਠੀਕ ਹੈ,
ਇਹ ਵੀ ਲੋਕੇਸ਼ਨ ਦੇਖਣੀ ਸੀਗੀ ਵੀ ਕਿੱਧਰ ਮੂੰਹ ਕਰੀਏ, ਕਿਵੇਂ ਕਰੀਏ, ਵੀ ਅੱਗੇ ਪਾਈਏ ਕਿ ਪਿੱਛੇ ਪਾਈਏ ਕਿ ਵਿਚਾਲੇ ਪਾਈਏ।
ਠੀਕ ਹੈ। ਜਮਾ ਕਮਾਲ ਕਰਤੀ ਬਾਈ ਤੁਸੀਂ ਨੇ ਆਪਣੇ ਆਪ ਦਾ ਨਾ।
ਹਾਂ, ਬਸ ਫਿਰ ਐਂ ਸੀਗਾ ਬਈ ਚੱਲ ਮਹਾ ਯਾਰ ਬਾਕੀ ਕੁਛ ਲਾ ਲਿਆ ਸੀ।
ਅੱਛਾ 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 ਏਰੀਆ ਬਾਈ ਜੀ ਕਿੰਨਾ ਬਣਾਇਆ ਹੈ ਤੁਸੀਂ?
ਇਹ ਸਾਰਾ ਮੰਨ ਲੈ ਵੀ ਵਿੱਚੇ ਸਾਰਾ ਕੁਛ ਲਾਈਏ ਨਾ ਜੀ ਆਪਾਂ ਤਾਂ ਸਤਾਰਾਂ ਸੌ ਬਣਦਾ ਹੈਗਾ।
ਹਾਂਜੀ, ਸਤਾਰਾਂ ਸੌ ਦੇ ਲਗਭਗ ਬਣਦਾ।
ਜਿਵੇਂ ਮਿਸਤਰੀ ਕਹਿ ਦਿੰਦੇ ਨੇ ਵੀ ਆਹ ਦਬਕਾ ਬਣਾਤਾ, ਆਪਾਂ ਦਬਕਾ ਬਣਾਉਂਦੇ ਆ ਦੇਖ ਪਿੰਡ 'ਚ, ਟਾਂਡ ਵੀ ਕਹਿ ਦਿੰਦੇ ਨੇ ਦੇਖ ਨਾ ਆਪਾਂ।
ਠੀਕ ਹੈ ਜੀ, ਠੀਕ ਹੈ। ਹਾਂ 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 ਹਾਂ, ਠੀਕ ਹੈ ਜੀ, ਓਕੇ,
ਬਾਕੀ ਰਸੋਈਆਂ ਵਾਲੀਆਂ ਸੈਲਫਾਂ ਆ ਗਈਆਂ ਵਿੱਚੇ, ਬਾਹਰਲੀ ਕੋਈ ਆ ਗਈ, ਸਾਰਾ ਟੋਟਲ ਮੰਨ ਲੈ ਵੀ ਜਿੱਥੇ ਤੱਕ ਲੈਂਟਰ ਪਿਆ ਹੈਗਾ ਕਿਸੇ ਵੀ ਚੀਜ਼ ਦਾ, ਇਹ ਸਤਾਰਾਂ ਸੌ ਹੈ ਲਗਭਗ।
ਠੀਕ ਹੈ ਜੀ, ਠੀਕ ਹੈ। ਸਤਾਰਾਂ ਸੌ ਦੇ ਲਗਭਗ ਜਿਹੜਾ ਸਾਰਾ ਤੁਹਾਡਾ ਤਿਆਰ ਹੋ ਗਿਆ।
ਹਾਂ ਹਾਂ, ਜਿਹੜਾ ਸਾਰਾ ਤਿਆਰ ਹੋਏਗਾ।
ਠੀਕ ਹੈ ਜੀ,
ਜੇ ਆਪਾਂ ਊਂ ਕੋਠੀ ਮੰਨੀਏ ਵੀ ਜਿਵੇਂ ਆਪਾਂ ਕਹਿ ਦਿੰਦੇ ਵੀ ਕਿੰਨਾ ਕੁ ਏਰੀਆ ਬਿਨਾਂ ਇਹ ਤੋਂ ਬਾਦਰਿਆਂ ਬੁੱਧਰਿਆਂ ਤੋਂ, ਤਾਂ ਇਹ ਬਾਰਾਂ ਸੌ ਸੱਤਰ ਫੁੱਟ ਹੈਗਾ।
ਠੀਕ ਹੈ ਜੀ। ਅੱਛਾ, ਬਾਰਾਂ ਸੌ ਸੱਤਰ ਫੁੱਟ ਕੱਲਾ ਗਰਾਊਂਡ ਫਲੋਰ, ਗਰਾਊਂਡ ਫਲੋਰ ਕੱਲਾ।
ਹਾਂ, ਇਹਨੂੰ ਛੱਡ ਕੇ, ਟੈਂਕੀ ਛੱਡ ਕੇ ਇਹਦੇ ਵਿੱਚ ਹੋਰ ਆ ਜਾਂਦਾ ਨਾ ਉਹ ਸਾਰਾ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਮਤਲਬ ਟੋਟਲ ਕੁੱਲ ਮਿਲਾ ਕੇ ਸਤਾਰਾਂ ਸੌ ਦੇ ਲਗਭਗ ਏਰੀਆ ਜਿਹੜਾ ਉਹ ਤੁਸੀਂ ਤਿਆਰ ਕੀਤਾ ਹੈ।
ਹਾਂ, ਕੁੱਲ ਮਿਲਾ ਕੇ ਵੀ ਸਤਾਰਾਂ ਸੌ ਹੋ ਗਿਆ।
ਠੀਕ ਹੈ, ਬਹੁਤ ਸੋਹਣਾ ਬਣਾਇਆ ਬਾਈ ਡਿਜ਼ਾਈਨ।
ਹੂੰ।
ਤੇ ਜਾਲੀਆਂ ਵੀ ਬਾਈ ਬਹੁਤ ਸੋਹਣੀਆਂ ਲੱਗ ਰਹੀਆਂ ਨੇ।
ਇਹ ਇਹ ਅਸੀਂ ਆਪ ਹੀ ਕਰਿਆ ਘਰੇ।
ਜਾਲੀਆਂ ਦਾ ਤੁਸੀਂ ਕੰਮ ਕਿੱਥੋਂ ਕਰਵਾਇਆ? ਅੱਛਾ, ਜਾਲੀਆਂ ਦਾ ਵੀ ਤੁਸੀਂ ਆਪ ਕੀਤਾ ਹੈ।
ਹਾਂ, ਆਪ ਕਰਿਆ ਅਸੀਂ।
ਅੱਛਾ, ਘਰੇ ਬਣਾਈਆਂ ਨੇ।
ਹੂੰ। ਇਹ ਹਾਂ, ਮਿਸਤਰੀ ਨੇ ਬਣਾਈਆਂ ਨੇ।
ਅੱਛਾ ਜੀ, ਮਿਸਤਰੀ ਵੀ ਹੈਗਾ ਬਾਈ?
ਹਾਂ, ਮਿਸਤਰੀ ਵੀ ਹੈਗਾ ਬਾਈ, ਮਿਸਤਰੀ ਨਾਲ ਵੀ।
ਅੱਛਾ, ਠੀਕ ਹੈ।
ਹਾਂ
ਹਾਂਜੀ, ਮਿਸਤਰੀ ਨਾਲ ਵੀ ਥੋੜੀ ਗੱਲਬਾਤ ਕਰਾਵਾਂਗੇ, ਮਿਸਤਰੀ ਵੀ ਆਪਣੇ ਪਹੁੰਚੇ ਹੋਏ ਨੇ। ਠੀਕ ਹੈ ਜੀ।
ਹਾਂਜੀ।
ਅੱਛਾ ਬਾਈ ਜੀ, ਜੇ ਆਪਾਂ ਇਹਦੀ ਖਰਚੇ ਦੀ ਗੱਲ ਕਰੀਏ ਕੋਠੀ ਦੀ, ਤੁਹਾਡੀ ਕੀ ਖਰਚਾ, ਕੀ ਕੋਸਟ ਆਇਆ ਇਹਦੇ ਉੱਪਰ ਤੁਹਾਡਾ ਸਾਰਾ ਤਕਰੀਬਨ?
ਹੂੰ। ਖਰਚਾ ਤੂੰ ਇਹ ਤੇ ਮੰਨ ਲੈ ਬਾਈ ਚੌਦਾਂ ਤੋਂ ਲੈ ਕੇ ਪੰਦਰਾਂ ਸਾਢੇ ਪੰਦਰਾਂ ਲੱਖ ਰੁਪਏ ਤੱਕ ਕੱਲੀ ਕੋਠੀ ਕੋਠੀ ਦਾ।
ਅੱਛਾ, ਤੁਸੀਂ ਏਰੀਆ ਸਤਾਰਾਂ ਸੌ ਕਹਿ ਰਹੇ ਹੋ, ਕਿਉਂਕਿ ਅਸੀਂ ਲਗਭਗ ਦੇਖਿਆ ਵੀ ਜਿਹੜਾ ਆਪਣੇ ਮਾਨਸਾ ਜਾਂ ਸੰਗਰੂਰ ਦਾ ਏਰੀਆ ਹੈ, ਉਹ ਹਜ਼ਾਰ ਕੁ ਰੁਪਏ ਸਕੁਅਰ ਫੁੱਟ ਨੂੰ ਖਾਂਦਾ ਹੈਗਾ, ਠੀਕ ਹੈ?
ਹੂੰ ਇਹ ਹੂੰ
ਵੀ ਜਿਵੇਂ ਤੁਹਾਡਾ ਸਤਾਰਾਂ ਸੌ ਫੁੱਟ ਏਰੀਆ ਸੀਗਾ, ਮੰਨ ਕੇ ਚੱਲੋ ਵੀ ਸਤਾਰਾਂ ਤੋਂ ਅਠਾਰਾਂ ਲੱਖ ਰੁਪਏ ਖਰਚਾ ਆਉਣਾ ਚਾਹੀਦਾ ਸੀਗਾ, ਫਿਰ ਤੁਸੀਂ ਬਚਤ ਇਹਦੀ ਕਿੱਥੇ ਕਰੀ ਬਾਈ?
ਹੂੰ ਇਹ ਚ ਕਈ ਗੱਲਾਂ ਨੇ ਬਾਈ, ਲਾ ਲੈ ਇੱਕ ਮਿਸਤਰੀ ਦੀਗਾ, ਇੱਕੇ ਮਿਸਤਰੀ ਨੇ ਨਿਉਆਂ ਭਰੀਆਂ ਨੇ, ਉਸੇ ਨੇ ਖੜੀ ਕਰੀ ਹੈ, ਉਸੇ ਨੇ ਪਲਾਸਟਰ ਕਰੀ ਹੈ, ਉਸੇ ਨੇ ਪੱਥਰ ਲਾਇਆ ਹੈਗਾ।
ਹਾਂਜੀ। ਅੱਛਾ, ਇੱਕੇ ਮਿਸਤਰੀ ਨੇ ਬਣਾਈ ਹੈ। ਠੀਕ ਹੈ। Complete A to Z ਠੇਕੇ ਤੇ ਕਰਾਇਆ ਕੰਮ?
complete ਠੇਕੇ ਦੇ ਕੰਮ, ਠੇਕਾ ਸਾਰਾ ਉਸੇ ਲਵੀ ਸੀਗਾ, ਪਰ ਕੰਮ ਉਹਨੇ ਦਿਹਾੜੀ ਨਾਲ ਵੀ ਵਧੀਆ ਕਰਿਆ ਮੰਨ ਲੈ।
ਅੱਛਾ, ਠੇਕਾ ਸਾਰਾ ਉਹਦੇ ਕੋਲ ਹੀ ਸੀ ਕੰਪਲੀਟ। ਅੱਛਾ ਜੀ। ਅੱਛਾ, ਵੀ ਠੇਕੇਦਾਰ ਜਿਵੇਂ ਆਪਾਂ ਦੇਖਿਆ ਵੀ ਕਾਹਲੀ ਜੀ ਕਰ ਜਾਂਦੇ ਨੇ, ਹਨਾ?
ਹਾਂ, ਨਾ ਨਾ ਕੋਈ ਕਾਹਲੀ ਨਹੀਂ ਕਰੀ ਹੈਗੀ ਨਾ।
ਪੱਥਰ ਲਾਉਣ 'ਚ ਵੀ ਕਾਹਲੀ, ਲਿਪਾਈ 'ਚ ਵੀ ਕਾਹਲੀ, ਸਾਰੇ ਕਿਤੇ ਕਾਹਲੀ ਕਰਦੇ ਆ ਉਹ।
ਤੂੰ ਪੱਥਰ ਵਾਲੀ ਗੱਲ ਲਾ ਲੈ, ਬੱਚਾ ਆਪਣੇ ਪੰਜਾਬ ਵਾਲੇ ਲਾ ਲੈ, ਪਰਦੇਸੀਆਂ ਨੂੰ ਪਹਿਲ ਦੇ ਰਹੇ ਨੇ ਨਾ, ਕੋਈ ਕਹਿੰਦਾ ਭਈਆਂ ਦੇ ਵਧੀਆ ਲਾਉਂਦੇ ਨੇ, ਯੂਪੀ ਵਾਲੇ ਵਧੀਆ ਲਾਉਂਦੇ ਨੇ।
ਹਾਂਜੀ। ਠੀਕ ਹੈ ਜੀ। ਹਾਂਜੀ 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 ਹਾਂਜੀ।
ਤੂੰ ਆਪਣਾ ਪੱਥਰ ਦੇਖ ਲੈ, ਲੱਗਿਆ ਜਾਂ ਹੱਥ ਮਾਰ ਲੈ, ਜੇ ਇੱਕ ਤੋਂ ਦੂਜੀ ਟਾਇਲ ਦਾ ਤੈਨੂੰ ਪਤਾ ਲੱਗ ਗਿਆ ਵੀ ਦੂਜੀ ਟਾਇਲ ਤੇ ਹੱਥ ਵੱਗ ਗਿਆ।
ਠੀਕ ਹੈ ਜੀ। ਠੀਕ ਹੈ, ਵੀ ਇੰਨਾ ਐਕੂਰੇਸੀ ਦੇ ਵਿੱਚ ਪੱਥਰ ਲਾਇਆ ਜਾਵਾਂ ਨਾ।
ਹਾਂ, ਇੰਨਾ ਘੈਂਟ ਪੱਥਰ ਲਾਇਆ ਹੋਇਆ ਹੈਗਾ। ਹਾਂ, ਜਮਾ ਐ ਨਾ ਲੇਵਲ ਕੱਢ ਕੇ ਇੱਕੋ ਰੇਸ਼ੇ ਦੇ ਵਿੱਚ ਪੱਥਰ ਹੈਗਾ।
ਅੱਛਾ ਅੱਛਾ ਜੀ। ਠੀਕ ਹੈ ਜੀ, ਠੀਕ ਹੈ, ਠੀਕ ਹੈ।
ਹਾਂਜੀ,
ਓਕੇ। ਅੱਛਾ, ਇੱਥੇ ਤੁਸੀਂ ਖਰਚਾ ਬਚਾ ਲਿਆ ਵੀ ਇੱਕ ਮਿਸਤਰੀ ਹੋਣ ਕਰਕੇ।
ਇੱਕ ਮਿਸਤਰੀ ਹੋਣ ਕਰਕੇ। ਦੂਜੀ ਗੱਲ ਤੇ ਜਿਹੜੀਆਂ ਜਾਲੀਆਂ ਨੇ ਆ, ਇਹ ਵੀ ਬਹੁਤ ਰੁਪਈਏ ਖਾਂਦੇ ਨੇ ਨਾ ਅੱਜ ਕੱਲ।
ਹਾਂਜੀ। ਠੀਕ ਹੈ। ਠੀਕ ਹੈ ਜੀ।
ਇਹ ਉਹਨੇ ਘਰੇ ਬਣਾਈਆਂ ਨੇ ਆਪ।
ਅੱਛਾ।
ਹਾਂ, ਇਹ ਉਹਨੇ ਜੇ ਆਪਾਂ ਮੰਨ ਲੈ ਵੀ ਜੇ ਇਹੀ ਜੀ ਜਾਲੀ ਲਈਏ ਆਪਾਂ, ਘੱਟੋ ਘੱਟ ਮੈਨੂੰ ਲੱਗਦਾ ਵੀ ਜਿਹਨੇ ਅਸੀਂ ਮਟੀਰੀਅਲ 'ਚ ਤਿਆਰ ਕਰਾਈ ਹੈ, ਹਜ਼ਾਰ ਬਾਰਾਂ ਸੌ ਦੀ ਦੋ ਚਾਰ ਦੀ ਇੱਕ ਪੀਸ ਦੇਣਗੇ।
ਠੀਕ ਹੈ ਜੀ। ਅੱਛਾ ਜੀ। ਦੋ ਚਾਰ ਦਾ ਇੱਕ ਪੀਸ ਦੇਣਗੇ, ਠੀਕ ਹੈ।
ਹਾਂ, ਇਹ ਅਸੀਂ ਨੇ ਘਰੇ ਤਿਆਰ ਕਰੀ ਹੈ, ਇਹਦੇ ਵਿੱਚ ਅੱਧੋ ਅੱਧਾ ਦਾ ਸੀਮਿੰਟ ਪਾਇਆ ਹੈਗਾ। ਐ ਨਹੀਂ ਹੈਗਾ ਵੀ ਤਿੰਨ ਬੱਠਲ ਬਰੇਤੀ ਦੇ ਵੀ ਇੱਕ ਸੀਮਿੰਟ ਦਾ ਪਤਾ, ਜਿੰਨਾ ਬਰੇਤੀ ਪਈ ਆ ਉਨੀ ਸੀਮਿੰਟ ਪਾਇਆ ਹੈਗਾ, ਬਰਾਬਰ ਰੱਖੇਗਾ ਵੀ ਇਹ ਪਾਟਣ ਨਾ, ਇਹਨਾਂ ਦੀ ਦਿੱਕਤ ਆਉਂਦੀ ਹੈ ਨਾ, ਜਿਵੇਂ ਪਾਵੇ ਜਾਂ ਜਾਲੀਆਂ ਪਾਟ ਜਾਂਦੀਆਂ ਨੇ।
ਠੀਕ ਹੈ। ਬਰਾਬਰ ਰੱਖਿਆ ਦੋਨੇ। ਠੀਕ ਹੈ। ਠੀਕ ਹੈ। ਹਾਂ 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 ਹਾਂਜੀ।
ਦੂਜੀ ਗੱਲ, ਇਹਦੇ ਵਿੱਚ ਅਸੀਂ ਤਾਰ ਪਾਈ ਜਿਹੜੀ ਸਟੀਲੀ ਪਾਈ ਹੈਗੀ।
ਅੱਛਾ ਜੀ।
ਹਾਂ, ਲੋਹੇ ਦੀ ਨਹੀਂ ਪਾਈ ਵੀ ਇਹਨੂੰ ਜੰਗਾਲ ਲੱਗ ਜੂਗਾ ਵੀ ਪਟ ਜੂਗੀ।
ਅੱਛਾ, ਫੇਰ ਤਾਂ ਬਾਈ ਜੀ ਇਹਦਾ ਜੇ ਆਪਾਂ ਦੇਖਿਆ ਜਾਵੇ ਤਾਂ ਲਾਈਫ ਟਾਈਮ ਵੈਲਿਡਿਟੀ ਹੋਣੀ ਇਹਨਾਂ ਦੀ ਤਾਂ, ਹਨਾ?
ਹਾਂ, ਲਾਈਫ ਟਾਈਮ। ਹਾਂ,
ਜਿਵੇਂ ਆਪਾਂ ਦੇਖਿਆ ਵੀ ਅਕਸਰ ਜਿਹੜੀਆਂ ਜਾਲੀਆਂ ਨੇ ਜਾਂ ਪਾਵੇ ਨੇ, ਉਹ ਭੁਰ ਜਾਂਦੇ ਆ ਕੁਛ ਕੁ ਟਾਈਮ ਪਾ ਕੇ, ਫਿਰ ਇਹਨਾਂ ਦਾ ਮਤਲਬ ਦਾ ਭੁਰਨ ਦਾ ਕੋਈ ਗੱਲ ਬਣਦੀ ਨਹੀਂ।
ਹੂੰ ਨਾ, ਇਹ ਚ ਮਸਾਲਾ ਬਹੁਤ ਪੈ ਗਿਆ ਬਾਈ, ਬਾਕੀ ਆਪ ਬਣਾਈਆਂ ਕਰਕੇ ਬਹੁਤ ਫਰਕ ਪੈ ਗਿਆ।
ਹਾਂਜੀ। ਤਸੱਲੀ ਹੈ ਤੁਹਾਡੀ ਆਪਦੀ ਬਣਾਈ ਹੈ, ਮਤਲਬ ਆਪਦੇ ਹੱਥੀਂ ਬਣਾਇਆ ਸਾਰਾ ਕੁਝ, ਹੈ ਨਾ?
ਹਾਂ, ਤਸੱਲੀ ਉਹਨੇ ਆਪ ਬਣਾਈਆਂ, ਆਪਦੇ ਹੱਥੀਂ ਬਣਾਈਆਂ ਨਹੀਂ ਆ।
ਠੀਕ ਹੈ।
ਇੱਕ ਅਸੀਂ ਨਕਸ਼ਾ ਨਹੀਂ ਮੰਨ ਲਿਆ ਕਰਾਇਆ ਕਿਤੋਂ, ਉਹ ਦਸ ਵੀਹ ਹਜ਼ਾਰ ਰੁਪਇਆ ਮਾਮੂਲੀ ਗੱਲ ਹੈਗਾ, ਕਿਤੇ ਕੰਧ ਬਣਵਾ ਦਿੰਦੇ ਨੇ, ਕਿਤੇ ਢਵਾ ਦਿੰਦੇ ਨੇ।
ਹਾਂ, ਠੀਕ ਹੈ। ਤੁਸੀਂ ਵੀਹ ਹਜ਼ਾਰ ਰੁਪਏ ਆਰਕੀਟੈਕਟ ਦਾ ਬਚਾ ਲਿਆ, ਵੀਹ ਹਜ਼ਾਰ ਰੁਪਏ ਆਰਕੀਟੈਕਟ ਦਾ ਬਚਾ ਲਿਆ।
ਹਾਂ, ਵੀਹ ਹਜ਼ਾਰ ਰੁਪਇਆ ਅਸੀਂ ਉਹ ਬਚਾ ਲਿਆ। ਹਾਂ,
ਇਸ ਹਿਸਾਬ ਨਾਲ ਤੁਸੀਂ ਬੱਚਤ ਮਤਲਬ ਕਿ ਮੈਨੂੰ ਲੱਗਦਾ ਵੀ ਦੋ ਤੋਂ ਤਿੰਨ ਲੱਖ ਰੁਪਏ ਤੁਸੀਂ ਬਚਤ ਕਰਕੇ
ਦੋ ਤੋਂ ਤਿੰਨ ਨਾ ਮੰਨ ਲਾ ਬਾਈ, ਡੇਢ ਦੋ ਲੱਖ ਰੁਪਇਆ ਕੁਛ ਤਾਂ ਫਰਕ ਪਈ ਹੈ ਨਾ, ਇੱਕ ਮਿਸਤਰੀ ਹੋਣ ਕਰਕੇ ਹੀ ਪੈਂਦਾ।
ਪਿਆ ਹੈਗਾ
ਦੇਖਾ, ਜੇ ਆਪਾਂ ਕਿਸੇ ਨੂੰ ਹੋਰ ਬਦਲਾਈ ਜਾਈਏ, ਅਗਲਾ ਕਿਤੇ ਪਲਾਸਟਰ ਹੋਰ ਕਰੂ, ਕਿਤੇ ਕੰਧ ਉਹ ਦੇਖੂ, ਸੌ ਕੁਛ ਦੇਖਦਾ ਹੈਗਾ।
ਇੱਕ ਮਿਸਤਰੀ ਨੂੰ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਇੱਕ ਦੇ ਬੰਦੇ ਦੇ ਦਿਮਾਗ 'ਚ ਹੁੰਦਾ ਹੈਗਾ ਵੀ ਆਪਾਂ ਨੇ ਆਏ ਨੇ ਉਹ ਭਰੀ ਹੈ, ਆਏ ਇਹਦੀ ਉਹ ਕਰੀ ਹੈਗੀ।
ਠੀਕ ਹੈ। ਨਾਲੇ ਮੈਨੂੰ ਲੱਗਦਾ ਵੀ ਇੱਕ ਗੱਲ ਹੋਰ ਵੀ ਹੈ, ਜੇ ਤੁਸੀਂ ਇੱਕ ਮਿਸਤਰੀ ਨੂੰ ਰੱਖਿਆ, ਉਹਨੂੰ ਆਪਣੀਆਂ ਗੁਣਾਂ ਦਾ ਵੀ ਔਗਣਾਂ ਦਾ ਵੀ ਪਤਾ ਹੈਗਾ। ਜੇ ਤੁਸੀਂ ਮੈਨੂੰ ਲੱਗਦਾ ਦੂਸਰਾ ਮਿਸਤਰੀ ਬੁਲਾ ਲਿਆ, ਉਹ ਕਹੀਂ ਜਾਊਗਾ ਬੰਦਾ ਵੀ ਇਹਨੇ ਬਈ ਆਹ ਵਿੰਗਾ ਕਰਤਾ, ਇਹਨੇ ਆਹ ਸਿੱਧਾ ਕਰਤਾ, ਹਨਾ?
ਹਾਂ, ਉਹਨੂੰ ਪਤਾ ਵੀ ਹਾਂ ਇਹਨੇ ਜਾਣ ਉਹ ਜਾਣ ਇਹ ਜਾਣ ਕੀ ਨੁਕਸ ਕੱਢੀ ਦਿੰਦਾ ਤੇ ਇਹ, ਹਾਂ ਵੀ ਇਹ ਕੰਧ ਵਿੰਗੀ ਹੈ, ਆਹ ਉਰੇ ਐਂ ਕਰਤਾ, ਇੱਥੋਂ ਗਲਾਈ ਨਹੀਂ ਦਿੱਤੀ, ਫਲਾਨਾ ਨਹੀਂ ਦਿੱਤੀ।
ਜਾਣ ਕੇ ਨੁਕਸ ਕੱਢਦੇ ਆ। ਹਾਂ ਹਾਂ ਹਾਂ,
ਉਹਨੂੰ ਆਪਦੇ ਹੋਣ ਕਰਕੇ ਪਤਾ ਸੀਗਾ ਇਕੱਲੇ ਕਰਕੇ ਨਾ ਵੀ ਇੱਥੇ ਮੈਂ ਐਂ ਕਰਿਆ, ਉੱਥੇ ਮੈਂ ਐਂ ਕਰਨਾ ਹੈਗਾ।
ਪਤਾ ਸੀ। ਠੀਕ ਹੈ। ਠੀਕ ਹੈ।
ਹਾਂ, ਜੋ ਜੋ ਕੁਝ ਨੁਕਸ ਰਹਿ ਵੀ ਜਾਂਦਾ ਦੇਖਾ ਤਾਂ ਉਹ ਆਪਦਾ ਆਪ ਹੀ ਕੱਢ ਲੈਂਦਾ ਸੀਗਾ।
ਮਤਲਬ ਬਹੁਤ ਵਧੀਆ ਕੰਮ ਕੀਤਾ ਹੈ। ਹਾਂ ਹਾਂ, ਆਪੇ ਕਰ ਲੈਂਦਾ ਸੀ।
ਦੂਜਾ ਬੰਦਾ ਉਹ ਝਾ ਕੇ ਨੁਕਸ ਕੱਢਦਾ, ਨਾਲੇ ਸਾਨੂੰ ਦੱਸਦਾ, ਨਾਲੇ ਚਾਰ ਨੂੰ ਹੋਰ ਦੱਸਦਾ।
ਠੀਕ ਹੈ।
ਜੇ ਉਹ ਤੋਂ ਕੋਈ ਗਲਤੀ ਹੋ ਜਾਂਦੀ ਤੇ ਉਹ ਪਲਾਸਟਰ 'ਚ ਕੱਢ ਲੈਂਦਾ।
ਅੱਛਾ ਅੱਛਾ ਅੱਛਾ, ਠੀਕ ਹੈ।
ਹਾਂ
ਮਤਲਬ ਪੂਰਾ ਤਸੱਲੀ ਬਖਸ਼ ਕੰਮ ਕੀਤਾ ਬੰਦੇ ਨੇ, ਮਿਸਤਰੀ ਨੇ ਜਮਾ ਤਸੱਲੀ ਕਰਾਈ ਹੈ ਨਾ।
ਹਾਂ, ਪੂਰਾ ਤਸੱਲੀ ਹੋ ਜਮਾਂ।
ਤੇ ਆਪਾਂ ਤੁਹਾਡੀ ਮਿਸਤਰੀ ਨਾਲ ਵੀ ਕਰਾਵਾਂਗੇ ਜੀ ਗੱਲਬਾਤ, ਮਿਸਤਰੀ ਨਾਲ ਮਿਲਾਉਣੇ ਆ, ਉਹਦੇ ਨਾਲ ਵੀ ਕਰਦੇ ਆਪਾਂ ਗੱਲਾਂ ਬਾਤਾਂ ਤੇ ਕੀ ਕੁਝ ਕਿਵੇਂ ਦਾ ਉਹਦਾ ਜਿਹੜਾ ਇਹਦਾ ਤਜਰਬਾ ਹੈਗਾ ਉਹ ਰਿਹਾ ਹੈਗਾ ਤੇ ਕੀ ਕੁਝ ਉਹਨੇ ਇਹਦੇ ਵਿੱਚ ਕੋਈ ਐਕਸਟਰਾ ਕਰਕੇ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ, ਉਹ ਆਪਾਂ ਮਿਸਤਰੀ ਨਾਲ ਕਰਦੇ ਹਾਂ ਗੱਲਬਾਤ ਅੱਜ। ਹਾਂਜੀ ਮਿੱਤਰੋ, ਮਿਸਤਰੀ ਵੀ ਆਪਣੇ ਨਾਲ ਅੱਜ ਪਹੁੰਚੇ ਹੋਏ ਨੇ ਬਹਾਦਰਪੁਰ, ਜਿਹੜੇ ਨੇ ਬਾਈ ਨੇ ਇਹ ਕੋਠੀ ਬਣਾਈ ਹੈ। ਬਾਈ ਜੀ, ਕੀ ਹਾਲ ਚਾਲ ਨੇ?
ਬਹੁਤ ਵਧੀਆ।
ਹੋ ਠੀਕ ਠਾਕ ਹੋ?
ਹਾਂਜੀ, ਵਧੀਆ।
ਅੱਛਾ, ਤੇ ਤੁਸੀਂ ਬਣਾਈ ਹੈ ਬਾਈ ਆਪਦੇ ਹੱਥਾਂ ਨਾਲ ਕੋਠੀ ਸਾਰੀ ਇਹ?
ਹਾਂਜੀ ਬਾਈ ਜੀ, ਸਾਰੀ ਆਪਾਂ ਨੇ ਬਣਾਈ ਹੈ, ਸਾਰੀ ਤਿਆਰ ਕੀਤੀ।
ਠੀਕ ਹੈ। ਇਹਦੇ ਵਿੱਚ ਬਾਈ ਕੋਈ ਖਾਸੀਅਤ ਜਿਹੜੀ ਤੁਸੀਂ ਰੱਖੀ ਹੋਵੇ?
ਅਸੀਂ ਖਾਸੀਅਤ ਉਹੀ ਹੈ ਬਾਈ, ਇਹ ਜਾਲੀਆਂ ਅਸੀਂ ਨੇ ਆਪ ਬਣਾਈਆਂ ਨੇ ਘਰੇ ਪੱਕੀਆਂ ਨੇ।
ਖੁਦ ਬਣਾਈਆਂ ਨੇ?
ਹਾਂਜੀ।
ਆਜੋ, ਮਾੜਾ ਜਿਹਾ ਦਿਖਾਓ ਸਾਨੂੰ ਕੋਲੇ। ਆਜੋ ਜੀ ਇੱਧਰ।
ਇਹ ਅਸੀਂ ਅੱਧੋ ਅੱਧ ਦੇ ਮਸਾਲੇ ਨਾਲ ਬਣਾਈਆਂ ਨੇ ਜੀ, ਖੁਦ ਆਪ ਤਿਆਰ ਕਰੀਆਂ ਨੇ, ਸਾਡੇ ਲਵੇ ਫਰਮ ਹੈ ਅਸੀਂ।
ਨਹੀਂ, ਤੁਸੀਂ ਬਣੀਆਂ ਬਣਾਈਆਂ ਕਿਉਂ ਨਹੀਂ ਲੈਤੀਆਂ?
ਨਹੀਂ ਨਹੀਂ, ਬਣੀਆਂ ਬਣਾਈਆਂ ਨਹੀਂ, ਸਾਨੂੰ ਇਹ ਵਧੀਆ ਲੱਗਿਆ ਜੀ ਆਪ ਬਣਾਉਣ ਚ।
ਅੱਛਾ, ਆਪਦੀ ਤਸੱਲੀ ਨਾਲ ਤੁਸੀਂ ਨੇ ਆਪ ਬਣਾਈਆਂ ਨੇ?
ਹਾਂਜੀ, ਆਪਦੀ ਤਸੱਲੀ ਨਾਲ, ਹਾਂ ਜੀ। ਇਹ ਚ ਫਾਈਬਰ ਤਾਰ ਪਾਈ ਹੈ ਅਸੀਂ ਸਾਰੀ, ਲੋਹੇ ਵਾਲੀ ਤਾਰ ਨਹੀਂ ਯੂਜ਼ ਕਰੀ ਅਸੀਂ।
ਅੱਛਾ ਜੀ। ਕੋਈ ਫਿਰ ਇਹਦੀ ਗਾਰੰਟੀ?
ਇਹਦੀ ਗਾਰੰਟੀ ਦਾ ਉਮਰ ਭਰ ਦੀ ਹੈ ਜੀ।
ਉਮਰ ਭਰ ਦੀ ਹੈ।
ਹਾਂਜੀ।
ਅੱਛਾ, ਜਾਲੀ ਜਾਊਗੀ ਨਹੀਂ ਕਿਤੇ ਵੀ ਮੰਨ ਲਓ।
ਨਾ ਨਾ, ਜਾਲੀ ਨਹੀਂ ਜਾਂਦੀ ਹੈਗੀ ਜੀ ਕਿਤੇ।
ਤੇ ਫਿਰ ਜਿਹੜਾ ਕੋਈ ਸਰੀਆ ਵਗੈਰਾ ਜਾਂ ਕੋਈ ਤਾਰ ਪਾਉਂਦੇ ਆ, ਉਹ ਤੁਸੀਂ ਕਿਹੜੀ ਪਾਈ ਇਹਦੇ ਵਿੱਚ?
ਅਸੀਂ ਫਾਈਬਰ ਦੀ ਤਾਰ ਪਾਈ ਹੈ ਜੀ।
ਅੱਛਾ, ਫਾਈਬਰ ਦੀ ਤਾਰ ਪਾਈ ਆ।
ਹਾਂਜੀ, ਸਟੀਲੀ ਤਾਰ ਵੱਜਦੀ ਆ।
ਠੀਕ ਹੈ, ਠੀਕ ਹੈ।
ਹਾਂਜੀ।
ਅੱਛਾ, ਇਹ ਤੋਂ ਬਿਨਾਂ ਕੋਈ ਹੋਰ ਕੋਈ ਖਾਸੀਅਤ ਕੋਈ ਇਹਦੇ ਵਿੱਚ ਜੀ?
ਇਹਦੇ ਵਿੱਚ ਇੱਕ ਖਾਸੀਅਤ ਹੋਰ ਹੈ, ਜਿਹੜਾ ਉਰੇ ਲੈਂਟਰ ਵੇਲੇ ਕਰੈਕ ਆ ਜਾਂਦਾ, ਉਹਤੇ ਕਰੈਕ ਨਹੀਂ ਆਉਂਦਾ ਹੈਗਾ ਜੀ ਇੱਥੇ ਨੀਚੇ।
ਹਾਂਜੀ, ਦਿਖਾਓ ਜੀ ਕਿਹੜਾ।
ਅਸੀਂ ਉਹਤੇ ਫਾਈਬਰ ਜਾਲੀ ਲਾਉਂਦੇ ਆ ਜੀ। ਇਹ ਟੂਟੀਆਂ ਵਾਲੀ ਫਾਈਬਰ ਜਾਲੀ ਵਰਤਦੇ ਨੇ, ਉਹ ਫਾਈਬਰ ਜਾਲੀ ਲਾਉਂਦੇ ਆ, ਜਿਵੇਂ ਉਰੇ ਕਰੈਕ ਨਹੀਂ ਆ ਜਾਂਦਾ ਲੈਂਟਰ ਕੋਲੇ।
ਅੱਛਾ ਜੀ। ਹਾਂ, ਲੈਂਟਰ ਦੇ ਸੀ ਕਈ ਵਾਰੀ ਦੇਖਿਆ ਵੀ ਤੇੜਾਂ ਆਈਆਂ ਹੁੰਦੀਆਂ ਨੇ।
ਲੈਂਟਰ ਹਾਂ, ਤੇੜਾਂ ਨੇ ਇਹਦੇ, ਉਹ ਨਹੀਂ ਆਉਂਦੀਆਂ ਹੈਗੀਆਂ, ਉਹ ਲਾਉਂਦੇ ਆ ਜੀ ਅਸੀਂ ਜੋੜ ਤੇ ਨਿਰਾ ਲਾ ਕੇ ਫਾਈਬਰ ਜਾਲੀ ਲਾਉਂਦੇ।
ਅੱਛਾ ਅੱਛਾ, ਓਕੇ। ਅੱਛਾ, ਫਾਈਬਰ ਜਾਲੀ ਲੱਗ ਜਾਂਦੀ ਹੈ।
ਹਾਂਜੀ, ਇਹਤੇ ਫਾਈਬਰ ਜਾਲੀ ਲਾ ਦਿੰਦੇ।
ਠੀਕ ਹੈ। ਅੱਛਾ ਜੀ।
ਜਾਲੀ ਦੀ ਸਫਾਈ ਦੇਖੋ ਜੀ, ਜਮਾਂ ਵਧੀਆ ਹੈ।
ਇਹ ਫਰਮਾ ਫਿਰ ਤੁਸੀਂ ਬਾਈ ਜੀ ਕਿੱਥੋਂ ਕਰਵਾਇਆ ਤਿਆਰ?
ਇਹ ਅਸੀਂ ਫਰਮਾ ਬਾਹਰੋਂ ਹੀ ਤਿਆਰ ਕਰਵਾਏ ਸੀ।
ਅੱਛਾ, ਬਣਾਈਆਂ ਤੁਸੀਂ ਆਪ ਨੇ?
ਹਾਂਜੀ, ਹਾਂ, ਆਪ ਬਣਾਉਂਦੇ ਆ ਜੀ ਅਸੀਂ।
ਕਮਾਲ ਕੀਤੀ ਹੋਈ ਹੈ ਜਮਾਂ ਹੀ ਬਾਈ, ਹੈ ਨਾ?
ਹਾਂਜੀ
ਬਹੁਤ ਸੋਹਣਾ ਕੰਮ ਕੀਤਾ ਹੈਗਾ ਬਾਈ।
ਹਾਂਜੀ।
ਹੂੰ। ਅੱਛਾ ਬਾਈ ਜੀ, ਜਾਲੀ ਤੇ ਚਨਾਈ ਤੋਂ ਬਿਨਾ ਤੁਸੀਂ ਹੋਰ ਕੀ ਕੁਝ ਕੰਮ ਕੀਤਾ ਹੈਗਾ ਇੱਥੇ?
ਅਸੀਂ ਪੱਥਰ ਦਾ ਵੀ ਕੰਮ ਕਰਦੇ ਹਾਂ ਵੀਰ ਜੀ।
ਅੱਛਾ ਜੀ, ਪੱਥਰ ਦਿਖਾਓ ਜੀ ਫਿਰ ਸਾਨੂੰ।
ਪੱਥਰ ਤੁਸੀਂ ਦੇਖ ਸਕਦੇ ਹੋ, ਜਮਾਂ ਜੈਨੂਅਨ ਲੱਗਿਆ ਹੋਇਆ ਹੈ।
ਅੱਛਾ ਜੀ।
ਹਾਂਜੀ
ਨਹੀਂ, ਜਿਵੇਂ ਮਤਲਬ ਆਪਣੇ ਨਾ ਕੋਈ ਆ ਰਹੀ ਹੈ ਗੱਲ ਇਹ ਵੀ ਕਹਿੰਦੇ ਵੀ ਜਿਹੜੇ ਕੋਈ ਜਿਵੇਂ ਯੂਪੀ ਜਾਂ ਐਮਪੀ ਦੇ ਜਿਹੜੇ ਬਈ ਉਹ ਵੀ ਆਉਂਦੇ ਆ ਨਾ, ਵੀ ਕਹਿੰਦੇ ਉਹ ਵਧੀਆ ਲਾਉਂਦੇ ਆ।
ਹਾਂਜੀ। ਨਾ ਨਾ, ਇਹ ਬਹੁਤ ਵਧੀਆ ਲੱਗਿਆ ਜੀ, ਹੱਥ ਮਾਰ ਕੇ ਦੇਖ ਸਕਦੇ ਹੋ ਤੁਸੀਂ ਜਮਾਂ ਜੀ, ਕੋਈ ਐ ਨਹੀਂ ਹੈਗਾ ਵੀ ਉੱਚਾ ਨੀਵਾਂ ਹੋਊਗਾ ਜਗ੍ਹਾ।
ਠੀਕ ਹੈ। ਹਾਂ, ਕੋਈ ਲੱਗ ਨਹੀਂ ਰਿਹਾ ਕੋਈ ਵੀ ਫਰਕ ਜਮਾਂ ਜਮਾਂ ਮਤਲਬ ਪੈਰਲਲ ਲੱਗ ਰਿਹਾ ਇੱਕ ਦੂਜੇ ਦੇ ਹਨਾ।
ਹਾਂਜੀ ਹਾਂਜੀ ਹਾਂਜੀ, ਜਮਾਂ ਐਨ ਇੱਕ ਨੰਬਰ ਹੈ ਜੀ ਇਹ ਕੰਮ।
ਬਹੁਤ ਸੋਹਣਾ।
ਬਾਕੀ ਅਸੀਂ ਨੇ ਇਹ ਜਿਹੜਾ ਕੰਮ ਹੈ ਜੀ, ਸਾਰਾ ਅਸੀਂ ਨੇ ਖੁਦ ਤਿਆਰ ਕੀਤਾ ਹੈ।
ਹਾਂਜੀ। ਅੱਛਾ ਜੀ,
ਲਿਪਾਈ, ਚਿਣਾਈ, ਪੱਥਰ ਸਾਰਾ A to Z ਅਸੀਂ ਨੇ ਕੀਤਾ ਹੈ।
ਆਲ ਰਾਊਂਡਰ ਹੋ ਫਿਰ ਤਾਂ ਤੁਸੀਂ ਸਾਰੇ।
ਹਾਂਜੀ ਹਾਂ ਜੀ।
ਅੱਛਾ ਅੱਛਾ, ਕਿੰਨੇ ਕੁ ਟਾਈਮ 'ਚ ਤਿਆਰ ਕਰਤੀ ਕੋਠੀ ਬਾਈ ਜੀ?
ਇਹ ਅਸੀਂ ਨੇ ਸਾਢੇ ਕੁ ਤਿੰਨ ਮਹੀਨਿਆਂ 'ਚ ਤਿਆਰ ਕਰਤੀ।
ਸਾਢੇ ਤਿੰਨ ਮਹੀਨੇ 'ਚ।
ਹਾਂ,
ਠੀਕ ਹੈ। ਟੋਟਲ ਏਰੀਆ ਕਿੰਨਾ ਬਣਿਆ ਸੀ ਇਹਦਾ?
ਟੋਟਲ ਏਰੀਆ ਬਣਿਆ ਤੀ ਇਹਦਾ ਸਤਾਰਾਂ ਕੁ ਸੌ ਹੀ ਸਾਰਾ।
ਸਤਾਰਾਂ ਸੌ।
ਹਾਂ ਹਾਂਜੀ, ਠੀਕ ਹੈ ਬਾਈ ਜੀ, Bye, thank you.
ਠੀਕ ਹੈ, ਠੀਕ ਹੈ ਬਾਈ ਜੀ, ਮਿਲ ਕੇ ਬਹੁਤ ਵਧੀਆ ਲੱਗਿਆ। Thank you, ਧੰਨਵਾਦ। ਹਾਂਜੀ, ਇਹ ਸੀ ਮਿੱਤਰੋ ਇਕੱਤੀ ਬਾਏ ਚਾਲੀ ਦੇ ਵਿੱਚ ਜਿਹੜਾ ਤੁਸੀਂ ਲੁੱਕ ਦੇਖੀ ਹੈ, ਕਲਾਸਿਕ ਲੁੱਕ। ਤੇ ਜਿਵੇਂ ਤੁਸੀਂ ਇਹ ਜਾਲੀਆਂ ਵੀ ਦੇਖ ਸਕਦੇ ਹੋ, ਦੇਖੋ ਜਾਲੀਆਂ ਪੂਰੀਆਂ ਘੈਂਟ ਲੱਗੀਆਂ ਹੋਈਆਂ ਨੇ। ਆਲੇ ਦੁਆਲੇ ਹੇਠਲੇ ਪਾਸੇ ਜਿਹੜਾ ਜੰਗਲ ਹੈਗਾ ਉਹ ਵੀ ਪੂਰਾ ਜਮਾਂ ਜ਼ਬਰਦਸਤ ਹੈ। ਬਾਕੀ ਤੁਸੀਂ ਖੇਤਾਂ ਦੇ ਵਿੱਚ ਕੋਠੀ ਬਣੀ ਹੋਈ ਹੈ, ਖੇਤਾਂ ਦਾ ਜਿਹੜਾ ਆਲੇ ਦੁਆਲੇ ਦਾ ਸੀਨ ਹੈਗਾ ਪੂਰਾ ਜਮਾਂ ਹਰਿਆਲੀ ਸਾਰੀ ਹੈ ਜਮਾਂ ਐਨ। ਤੇ ਆਪਣੀਆਂ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਜਿਹੜਾ ਆਪਣਾ YouTube channel ਨੂੰ ਸਬਸਕ੍ਰਾਈਬ ਕਰ ਲਓ ਜੀ ਤੇ Facebook page ਨੂੰ ਕਰ ਲਓ ਫੋਲੋ। ਧੰਨਵਾਦ ਜੀ ਦੋਸਤੋ, ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਰੱਬ ਰਾਖਾ ਜੀ।